ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਮਹਾਨ ਖੁਦਾਵੰਦ ਦਾ, ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸੰਭਾਲਿਆ, ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ, ਸਾਨੂੰ ਆਪਣੇ ਹੱਥਾਂ ਵਿੱਚ ਲਿਆ ਅਤੇ ਸਾਨੂੰ ਕਿਸੇ ਚੀਜ਼ ਦੀ ਥੋੜ ਨਾ ਹੋਣ ਦਿੱਤੀ। ਸਵੇਰ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਸਾਡੇ ਹਰ ਇੱਕ ਸ਼ੱਕ, ਵਹਿਮ, ਭਰਮ ਨੂੰ ਦੂਰ ਕਰਨ ਲਈ ਅੱਜ ਦੇ ਕਲਾਮ ਦੇ ਦੁਆਰਾ ਸਾਨੂੰ ਬੇਹੱਦ ਅੱਛੀ ਅਤੇ ਯੂਜ਼ਫੁਲ ਸਿੱਖਿਆ ਦਿੱਤੀ, ਜਿਹੜੀ ਸਾਡੇ ਸਭ ਦੀ ਜ਼ਿੰਦਗੀ 'ਚ ਬੇਹੱਦ ਯੂਜ਼ਫੁਲ ਆ। ਔਰ ਕਿਉਂਕਿ ਅਸੀਂ ਸਭ ਹੀ ਨਵੀਂ ਇਨਸਾਨੀਅਤ ਵਿੱਚ ਨਵੇਂ ਮਨੁੱਖ ਬਣਨ ਦੇ ਲਈ ਰੋਜ਼ ਦਿਹਾੜੀ ਵਚਨ ਸੁਣਦੇ ਹਾਂ, ਸੋ ਇੱਕ ਨਵੇਂ ਮਨੁੱਖ ਦੇ ਅੰਦਰ ਖਾਸ ਕਰਕੇ ਅੰਧ ਵਿਸ਼ਵਾਸ ਬਿਲਕੁਲ ਨਹੀਂ ਹੋਣਾ ਚਾਹੀਦਾ, ਨਾ ਕਿਸੇ ਸੰਸਾਰੀ ਰੀਤੀ ਰਿਵਾਜ ਨੂੰ ਲੈ ਕੇ, ਨਾ ਹੀ ਕਿਸੇ ਵੀ ਤਰੀਕੇ ਦੀ ਅਸਿੱਖਿਆ ਦੀ ਗੱਲ, ਮਤਲਬ ਜਿਹਦੇ 'ਚ ਸਿੱਖਿਆ ਨਾ ਹੋਵੇ, ਮੂਰਖਤਾਈ ਦੀ ਗੱਲ ਜੋ ਮੂਰਖਾਂ ਦੇ ਮੂੰਹ ਚੋਂ ਨਿਕਲਦੀ ਆ ਪਰ ਧਰਮੀਆਂ ਦੇ ਮੂੰਹ ਚੋਂ ਨਾ ਨਿਕਲੇ, ਉਹ ਗੱਲਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਉਸੇ ਤਰ੍ਹਾਂ ਇੱਕ ਮਸੀਹ ਵਿਸ਼ਵਾਸੀ ਕਦੇ ਨਾ ਕਵੇ ਕਿ ਸਾਡੇ ਘਰ ਕਿਸੇ ਦਾ ਪੁਨਰ ਜਨਮ ਹੋਇਆ ਆ, ਜਾਂ ਅਸੀਂ ਪੁਰਖਿਆਂ ਨੂੰ ਖਾਣਾ ਦਿੰਦੇ ਹਾਂ, ਜਾਂ ਅਸੀਂ ਕੱਪੜੇ ਦਿੰਦੇ ਹਾਂ, ਜਾਂ ਅਸੀਂ ਉਹਨਾਂ ਨੂੰ ਪੂਜਦੇ ਹਾਂ, ਉਹਨਾਂ ਦੀਆਂ ਫੋਟੋਆਂ ਅਸੀਂ ਲਗਾ ਕੇ ਰੱਖੀਆਂ ਨੇ, ਜਾਂ ਫਿਰ ਅਸੀਂ ਉਹਨਾਂ ਤੋਂ ਆਪਣੇ ਘਰ ਦੀ ਸੁੱਖ ਸ਼ਾਂਤੀ ਮੰਗਦੇ ਹਾਂ, ਕਿਉਂਕਿ ਇਹ ਸਭ ਚੀਜ਼ਾਂ ਮੂਰਖਪੁਣੇ ਦੀਆਂ ਨੇ। ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਜਾਣਿਆ, ਕਲਾਮ 'ਚ ਲਿਖਿਆ ਕਿ ਤੁਸੀਂ ਮੁਰਦਿਆਂ ਦੀ ਜ਼ਿੰਦਗੀ 'ਚ ਨਾ ਕੁਝ ਵਧਾ ਸਕਦੇ ਹੋ, ਨਾ ਕੁਝ ਘਟਾ ਸਕਦੇ ਹੋ। ਨਾ ਤਾਂ ਉਹ ਮਰੇ ਲੋਕ ਕਿਸੇ ਲਈ ਦੁਆ ਕਰ ਸਕਦੇ ਨੇ ਅਤੇ ਨਾ ਹੀ ਸਾਨੂੰ ਉਹਨਾਂ ਲਈ ਦੁਆ ਕਰਨੀ ਚਾਹੀਦੀ ਆ। ਸੋ ਅੱਜ ਸ਼ਾਮ ਦੇ ਵਚਨ 'ਚੋਂ ਵੀ ਅਸੀਂ ਇਸੇ ਤਰ੍ਹਾਂ ਹੀ ਜਾਣਾਂਗੇ ਕਿ ਕੀ ਮਰੇ ਹੋਏ ਲੋਕਾਂ ਨੂੰ ਕੱਪੜੇ ਦੇਣਾ, ਖਾਣਾ ਦੇਣਾ ਜਾਂ ਫਿਰ ਪੂਜਣਾ ਸਹੀ ਆ? ਕੀ ਐਸਾ ਹੈ ਕਿ ਉਹ ਸੱਚਮੁੱਚ ਸਾਡੇ ਲਈ ਪਰਮੇਸ਼ਰ ਤੋਂ ਸ਼ਾਂਤੀ ਲੈ ਕੇ ਆਉਂਦੇ ਨੇ, ਜਾਂ ਉਹ ਸਾਡੇ ਘਰ ਦੀ ਸਲਾਮਤੀ ਲਈ ਦੁਆਵਾਂ ਕਰਦੇ ਨੇ, ਜਾਂ ਉਹ ਲੋਕ ਸਾਡੇ ਘਰਾਂ ਦੇ ਵਾਕਈ ਹੀ ਸੁੱਖ ਦਾ ਕਾਰਨ ਨੇ, ਵੀ ਸਾਡੇ ਘਰਾਂ 'ਚ ਅਗਰ ਸੁੱਖ ਆ, ਆਸ਼ੀਸ਼ਾਂ ਨੇ, ਤਾਂ ਉਹ ਇਸ ਕਰਕੇ ਕਿਉਂਕਿ ਅਸੀਂ ਉਹਨਾਂ ਨੂੰ ਕੱਪੜੇ ਦਿੰਦੇ ਹਾਂ। ਤਾਂ ਉਹ ਜਾਣਨ ਦੇ ਲਈ ਅੱਜ ਅਸੀਂ ਕਲਾਮ 'ਚੋਂ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਵਚਨ 'ਚੋਂ ਪੜ੍ਹਾਂਗੇ ਉਪਦੇਸ਼ਕ ਦੀ ਪੋਥੀ ਨੌਂ ਉਹਦੀ ਪੰਜ ਨੰਬਰ ਆਇਤ ਨੂੰ। ਜਿਉਂਦੇ ਤਾਂ ਜਾਣਦੇ ਹਨ ਕਿ ਅਸੀਂ ਮਰਾਂਗੇ, ਪਰ ਮਰੇ ਹੋਏ ਕੁਝ ਵੀ ਨਹੀਂ ਜਾਣਦੇ ਅਤੇ ਉਹਨਾਂ ਦੇ ਲਈ ਹੋਰ ਕੋਈ ਫਲ ਨਹੀਂ, ਕਿਉਂ ਜੋ ਉਹਨਾਂ ਦਾ ਚੇਤਾ ਮਿਟ ਗਿਆ ਹੈ। ਹਾਲੇਲੂਇਆ। ਅੱਜ ਦਾ ਇਹ ਵਚਨ ਸਾਨੂੰ ਦੱਸਦਾ ਕਿ ਮਰੇ ਹੋਏ ਲੋਕ ਸਾਡੇ ਲਈ ਦੁਆ ਕਰ ਸਕਦੇ ਆ? ਨਹੀਂ ਕਰ ਸਕਦੇ। ਵਚਨ 'ਚ ਲਿਖਿਆ ਜਿਹੜੇ ਮਰੇ ਹੋਏ ਆ ਉਹ ਕੁਝ ਵੀ ਨਹੀਂ ਜਾਣਦੇ। ਕੀ ਮਰੇ ਹੋਏ ਲੋਕ ਸਾਨੂੰ ਮਿਲਣ ਲਈ ਤੜਫਦੇ ਆ? ਕੀ ਮਰੀਆਂ ਹੋਈਆਂ ਰੂਹਾਂ ਆ ਕੇ ਸਾਡੇ ਨਾਲ ਗੱਲਬਾਤ ਕਰਦੀਆਂ ਨੇ? ਨਹੀਂ ਕਰਦੀਆਂ, ਕਿਉਂਕਿ ਆਖਰੀ ਆਇਤ 'ਚ ਲਿਖਿਆ ਕਿ ਉਹਨਾਂ ਦਾ ਚੇਤਾ ਮਿਟ ਗਿਆ ਹੈ। ਔਰ ਤੀਸਰਾ ਸਵਾਲ ਕਿ ਕੀ ਅਸੀਂ ਮਰੇ ਹੋਇਆਂ ਲਈ ਦੁਆ ਕਰ ਸਕਦੇ ਹਾਂ? ਨਹੀਂ ਕਰ ਸਕਦੇ, ਕਿਉਂਕਿ ਵਚਨ 'ਚ ਲਿਖਿਆ ਕਿ ਉਹਨਾਂ ਲਈ ਹੁਣ ਹੋਰ ਕੋਈ ਫਲ ਨਹੀਂ। ਹਾਲੇਲੂਇਆ। ਇੱਕ ਆਇਤ ਨੇ ਸਾਡੇ ਤਿੰਨ ਸਵਾਲਾਂ ਦੇ ਜਵਾਬ ਦਿੱਤੇ ਆ। ਪਹਿਲਾ ਕਿ ਕੀ ਮਰੇ ਹੋਏ ਲੋਕ ਸਾਡੀ ਭਲਾਈ ਦੇ ਲਈ ਕੁਝ ਕਰ ਸਕਦੇ ਆ? ਨਹੀਂ ਕਰ ਸਕਦੇ।
ਕਿਉਂਕਿ ਉਹ ਹੁਣ ਕੁਝ ਵੀ ਨਹੀਂ ਜਾਣਦੇ। ਜਿਉਂਦੇ ਤਾਂ ਜਾਣਦੇ ਹਾਂ ਕਿ ਅਸੀਂ ਮਰਾਂਗੇ, ਪਰ ਮਰੇ ਹੋਏ ਕੁਝ ਵੀ ਨਹੀਂ ਜਾਣਦੇ। ਮਤਲਬ ਉਹ ਸੋਚਣ, ਸਮਝਣ, ਕਰਨ ਦੀ ਸ਼ਕਤੀ, ਤਾਕਤ, ਸਾਮਰਥ ਖੋ ਚੁੱਕੇ ਆ। ਨਾ ਉਹ ਸਾਡੇ ਲਈ ਦੁਆ ਕਰ ਸਕਦੇ ਨੇ, ਨਾ ਸਾਡੇ ਲਈ ਸ਼ਾਂਤੀ ਲਿਆ ਸਕਦੇ ਆ, ਨਾ ਪਰਮੇਸ਼ਰ ਅੱਗੇ ਸਿਫਾਰਿਸ਼ ਕਰ ਸਕਦੇ ਆ, ਨਾ ਉਹਨਾਂ ਵੱਲੋਂ ਸਾਨੂੰ ਠੰਡੀਆਂ ਹਵਾਵਾਂ ਆਉਣੀਆਂ ਨੇ। ਹੁਣ ਉਹ ਆਰਾਮ ਦੀ ਨੀਂਦ ਸੁੱਤੇ ਹੋਏ ਨੇ। ਅਗਰ ਅਸੀਂ ਉਹਨਾਂ ਲਈ ਦੁਆ ਕਰਾਂਗੇ ਤਾਂ ਅਸੀਂ ਉਹਨਾਂ ਦੀ ਜ਼ਿੰਦਗੀ 'ਚ ਕੁਛ ਵਧਾ ਘਟਾ ਨਹੀਂ ਸਕਦੇ। ਜੋ ਉਹਨਾਂ ਨੇ ਉਹਦੀ ਜਿਉਂਦੀ ਜਾਨ ਤੇ ਕੰਮ ਕੀਤੇ, ਉਹਨਾਂ ਦੀ ਜੀਵਨ ਦੀ ਪੋਥੀ 'ਚ ਲਿਖੇ ਗਏ। ਜਿਸ ਦਿਨ ਉਹਨਾਂ ਦੇ ਸਰੀਰ 'ਚ ਉਹਨਾਂ ਦਾ ਆਤਮਾ ਅਲੱਗ ਹੋਇਆ, ਉਸ ਦਿਨ ਉਹਨਾਂ ਦੇ ਜੀਵਨ ਦੀ ਪੋਥੀ ਬੰਦ ਹੋ ਗਈ। ਹੁਣ ਉਹਨਾਂ ਲਈ ਹੋਰ ਕੋਈ ਫਲ ਨਹੀਂ ਹੈ। ਅਸੀਂ ਅਗਰ ਉਹਨਾਂ ਲਈ ਦੁਆ ਕਰਾਂਗੇ, ਉਹਦਾ ਕੋਈ ਬੈਨੀਫਿਟ ਉਹਨਾਂ ਨੂੰ ਨਹੀਂ ਹੋਏਗਾ। ਕੀ ਉਹ ਸਾਡੇ ਲਈ ਦੁਆਵਾਂ ਕਰ ਸਕਦੇ ਨੇ, ਜਾਂ ਫਿਰ ਉਹ ਸਾਨੂੰ ਮਿਲਣ ਦੇ ਲਈ ਆਉਂਦੇ ਆ, ਸੁਪਨੇ ਦੇ ਥਰੂ ਗੱਲ ਕਰਦੇ ਨੇ, ਜਾਂ ਫਿਰ ਉਹ ਕਿਸੇ ਵੀ ਤਰੀਕੇ ਦੇ ਦੁਆਰਾ ਕਿਸੇ ਪੰਡਿਤ ਜਾਂ ਕਿਸੇ ਪੁੱਛਾ ਕੱਢਣ ਵਾਲੇ ਦੇ ਦੁਆਰਾ ਸਾਥੋਂ ਕਿਸੇ ਚੀਜ਼ ਦੀ ਮੰਗ ਕਰ ਸਕਦੇ ਆ? ਨਹੀਂ ਕਰ ਸਕਦੇ, ਕਿਉਂਕਿ ਕਲਾਮ 'ਚ ਲਿਖਿਆ ਕਿ ਉਹਨਾਂ ਦਾ ਚੇਤਾ ਮਿਟ ਗਿਆ ਹੈ। ਉਹ ਯਾਦ ਨਹੀਂ ਹੈ ਉਹਨਾਂ ਨੂੰ ਕੁਛ ਵੀ। ਉਹ ਕੀ ਕਰਦੇ ਸੀ ਧਰਤੀ ਤੇ, ਕਿਹੜੇ ਉਹਦੇ ਦੋਸਤ ਸੀ, ਕਿਹੜੇ ਵੈਰੀ ਸੀ, ਕਿੰਨੇ ਪੈਸੇ ਉਹਨੇ ਕਿਸੇ ਤੋਂ ਲੈਣੇ ਸੀ, ਕਿੰਨੇ ਨਹੀਂ, ਉਹਨੂੰ ਕੀ ਖਾਣ 'ਚ ਪਸੰਦ ਸੀ, ਉਹਨੂੰ ਕਿਹੋ ਜਿਹੇ ਕੱਪੜੇ ਪਸੰਦ ਸੀ, ਆਹ ਚੀਜ਼ਾਂ ਉਹਨੂੰ ਕੁਛ ਵੀ ਯਾਦ ਨਹੀਂ ਹੈਗੀਆਂ। ਸੋ ਉਹਨਾਂ ਲਈ ਦੁਆ ਕਰਨਾ ਛੱਡ ਦਿਓ, ਉਹਨਾਂ ਨੂੰ ਪੂਜਣਾ ਛੱਡ ਦਿਓ ਅਤੇ ਉਹ ਸਾਡੇ ਲਈ ਦੁਆ ਕਰਦੇ ਨੇ ਪਰਮੇਸ਼ਰ ਅੱਗੇ, ਇਹ ਵੀ ਸੋਚਣਾ ਛੱਡ ਦਿਓ, ਕਿਉਂਕਿ ਜਿਹੜਾ ਮਰ ਗਿਆ, ਸਵੇਰ ਦੇ ਵਚਨ 'ਚ ਅਸੀਂ ਜਾਣਿਆ ਸੀ ਕਿ ਉਹ ਸਦਾ ਦੀ ਅਤੇ ਆਰਾਮ ਦੀ ਨੀਂਦ ਵਿੱਚ ਸੁੱਤਾ ਪਿਆ ਹੈ ਅਤੇ ਖੁਦਾ ਦੇ ਕੰਫਰਟ ਜ਼ੋਨ ਵਿੱਚ ਆ, ਖੁਦਾ ਦੇ ਲੌਕਅਪ ਦੇ ਵਿੱਚ ਆ। ਉਸ ਲੌਕਅਪ ਦੇ ਵਿੱਚੋਂ ਬਾਹਰ ਆਉਣ ਦੀ ਹਿੰਮਤ, ਤਾਕਤ, ਅਧਿਕਾਰ ਉਹਨਾਂ ਕੋਲੇ ਨਹੀਂ ਹੈਗਾ। ਖੁਦਾ ਦੀ ਮਰਜ਼ੀ ਤੋਂ ਬਿਨਾਂ ਉਹ ਉੱਥੋਂ ਨਿਕਲ ਨਹੀਂ ਸਕਦੇ। ਜਿੰਨੀ ਦੇਰ ਖੁਦਾ ਉਹਨਾਂ ਦੀ ਅੱਖ ਨਾ ਖੋਲ੍ਹੇਗਾ, ਉਹ ਸੁੱਤੇ ਹੀ ਰਹਿਣਗੇ। ਔਰ ਪਰਮੇਸ਼ਰ ਨੇ ਕਿਸੇ ਨੂੰ ਇਸ ਲਈ ਨਹੀਂ ਮਾਰਿਆ ਕਿ ਉਹ ਧਰਤੀ ਤੇ ਆ ਕੇ ਲੋਕਾਂ ਤੋਂ ਕੱਪੜੇ ਮੰਗਣ, ਉਹ ਧਰਤੀ ਤੇ ਆ ਕੇ ਲੋਕਾਂ ਤੋਂ ਖਾਣਾ ਮੰਗਣ, ਉਹ ਧਰਤੀ ਤੇ ਆਉਣ ਅਤੇ ਸਾਡੀ ਭਲਾਈ ਦੇ ਲਈ ਕੁਛ ਪਰਮੇਸ਼ਰ ਅੱਗੇ ਸਿਫਾਰਿਸ਼ ਕਰਨ। ਧਰਤੀ ਅਤੇ ਆਕਾਸ਼ ਦੇ ਵਿੱਚ ਸਿਰਫ ਯੀਸ਼ੂ ਦਾ ਹੀ ਨਾਮ ਦਿੱਤਾ ਗਿਆ ਹੈ, ਜਿਹਦੇ ਨਾਮ ਦੇ ਵਿੱਚ ਅਸੀਂ ਮੰਗ ਸਕਦੇ ਹਾਂ। ਇਸ ਤੋਂ ਬਿਨਾਂ ਹੋਰ ਕੋਈ ਦੂਜਾ ਨਾਮ ਨਹੀਂ, ਨਾ ਸਾਡੇ ਦਾਦਿਆਂ ਦਾ, ਨਾ ਪੜਦਾਦਿਆਂ, ਨਾ ਨਾਨੀ, ਨਾ ਕੋਈ ਭੈਣ ਭਾਈ ਜੋ ਸਾਡਾ ਇਸ ਘਰ ਚੋਂ ਮਰ ਗਿਆ ਆ, ਉਹਨੂੰ ਕੋਈ ਅਧਿਕਾਰ ਨਹੀਂ ਹੈਗਾ ਕਿ ਉਹ ਸਾਡੇ ਕੋਲੇ ਆ ਕੇ ਸਾਨੂੰ ਕਹੇ ਕਿ ਅਸੀਂ ਤੁਹਾਡੇ ਅੱਗੇ ਖਾਣੇ ਦੀ ਪੁਕਾਰ ਕਰਦੇ ਹਾਂ, ਤੁਸੀਂ ਸਾਨੂੰ ਖਾਣਾ ਦਿਓ ਤਾਂ ਅਸੀਂ ਪਰਮੇਸ਼ਰ ਅੱਗੇ ਤੁਹਾਡੀ ਸਿਫਾਰਿਸ਼ ਕਰਾਂਗੇ, ਖੁਦਾ ਤੁਹਾਨੂੰ ਸੁੱਖ ਸ਼ਾਂਤੀ ਦੇਵੇਗਾ। ਕਲਾਮ 'ਚ ਲਿਖਿਆ ਉਹ ਜਿਉਂਦਿਆਂ ਦਾ ਪਰਮੇਸ਼ਰ ਆ, ਮੁਰਦਿਆਂ ਦਾ ਪਰਮੇਸ਼ਰ ਨਹੀਂ। ਪਰਮੇਸ਼ਰ ਕੌਣ ਹੁੰਦਾ? ਜਿਹੜਾ ਬੋਲਣ ਵਾਲਿਆਂ ਦੀ ਸੁਣੇ। ਨਾ ਮੁਰਦੇ ਬੋਲਦੇ ਨੇ, ਨਾ ਉੱਠਦੇ ਬੈਠਦੇ ਚੱਲਦੇ ਘੁੰਮਦੇ ਫਿਰਦੇ ਨੇ, ਨਾ ਕੁਛ ਖਾਂਦੇ ਨਾ ਪਹਿਨਦੇ ਨੇ। ਇਸ ਲਈ ਪਰਮੇਸ਼ਰ ਉਹਨਾਂ ਦਾ ਆ ਜਿਹੜੇ ਚੱਲਦੇ ਫਿਰਦੇ, ਉੱਠਦੇ ਬੈਠਦੇ, ਖਾਂਦੇ ਪਹਿਨਦੇ, ਬੋਲਦੇ ਸੁਣਦੇ ਅਤੇ ਅਸਰ ਕਰਦੇ ਆ। ਸੋ ਨਾ ਉਹ ਖੁਦਾ ਅੱਗੇ ਸਿਫਾਰਿਸ਼ ਕਰ ਸਕਦੇ, ਨਾ ਖੁਦਾ ਉਹਨਾਂ ਦੀ ਸੁਣਦਾ ਹੈ ਤੇ ਨਾ ਹੀ ਉਹਨਾਂ ਨੂੰ ਇੰਨਾ ਅਧਿਕਾਰ ਹੈਗਾ, ਕਿਉਂਕਿ ਉਹਨਾਂ ਦਾ ਚੇਤਾ ਮਿਟ ਗਿਆ ਹੈ। ਨੈਕਸਟ ਵਚਨ ਦੱਸਦਾ, ਉਪਦੇਸ਼ਕ ਦੀ ਪੋਥੀ ਨੌਂ ਦੀ ਦਸ ਨੰਬਰ ਆਇਤ 'ਚ ਲਿਖਿਆ, ਜਿਹੜਾ ਕੰਮ ਤੇਰੇ ਹੱਥ ਲੱਗਦਾ ਹੈ ਉਹ ਆਪਣੇ ਸਾਰੇ ਜ਼ੋਰ ਨਾਲ ਕਰ, ਕਿਉਂ ਜੋ ਪਤਾਲ ਵਿੱਚ ਜਿੱਥੇ ਤੂੰ ਜਾਂਦਾ ਹੈ ਉੱਥੇ ਕੋਈ ਕੰਮ ਨਾ ਖਿਆਲ ਨਾ ਗਿਆਨ ਅਤੇ ਨਾ ਹੀ ਬੁੱਧ ਹੈ। ਹਾਲੇਲੂਇਆ। ਪਹਿਲਾਂ ਤਿੰਨ ਆਖਰੀ ਸ਼ਬਦਾਂ ਬਾਰੇ ਗੱਲ ਕਰਾਂਗੇ, ਨਾ ਕੰਮ, ਨਾ ਖਿਆਲ, ਨਾ ਗਿਆਨ ਅਤੇ ਬੁੱਧ ਇੱਕ ਹੀ ਚੀਜ਼ ਹੈ। ਸੋ ਜੇ ਅਸੀਂ ਕਹੀਏ ਵੀ ਮਰੇ ਹੋਏ ਲੋਕ ਨੇ, ਉਹ ਜਾ ਕੇ ਸਾਡੇ ਪਰਿਵਾਰਾਂ ਦੀ ਹਿਫਾਜ਼ਤ ਲਈ ਕੰਮ ਲੱਗੇ ਹੋਏ ਆ, ਵੀ ਉਹ ਸਾਡੇ ਪਰਿਵਾਰਾਂ ਨੂੰ ਪ੍ਰੋਟੈਕਟ ਕਰਦੇ ਆ, ਤਾਂ ਉਹ ਉੱਥੇ ਕੋਈ ਕੰਮ ਨਹੀਂ ਹੈਗਾ ਕਿ ਉਹ ਸਾਨੂੰ ਆਉਂਦੇ ਆ ਮਿਲਣ ਜੁਲਣ ਦੇ ਲਈ, ਸਾਨੂੰ ਵੇਖਣ ਦੇ ਲਈ, ਸਾਡਾ ਖਿਆਲ ਰੱਖਦੇ ਨੇ। ਤਾਂ ਕਲਾਮ 'ਚ ਲਿਖਿਆ, ਮਰਨ ਤੋਂ ਬਾਅਦ ਕਿਸੇ ਦਾ ਕੋਈ ਖਿਆਲ ਨਹੀਂ ਰੱਖਦਾ ਤੇ ਨਾ ਹੀ ਉਹਨਾਂ ਨੂੰ ਖੁਦ ਦਾ ਖਿਆਲ ਰਹਿੰਦਾ। ਉੱਥੇ ਗਿਆਨ ਨਹੀਂ ਹੈਗਾ। ਉੱਥੇ ਉਹ ਇੱਕਦਮ ਜਿੱਦਾਂ ਆਪਾਂ ਕਹਿੰਦੇ ਇੱਕ ਬੰਦਾ ਸੁੱਤਾ ਪਿਆ ਨਾ, ਆਰਾਮ ਦੀ ਨੀਂਦ ਸੁੱਤਾ ਪਿਆ, ਸੁੱਤੇ ਬੰਦੇ ਦੇ ਕੋਲ ਕਈ ਵਾਰੀ ਕਹਿੰਦੇ ਨੇ ਕਿ ਇਹਦੇ ਕੋਲੇ ਭਾਵੇਂ ਢੋਲ ਵਜਾ ਦਿਓ ਉਹਨੂੰ ਪਤਾ ਨਹੀਂ ਲੱਗਦਾ। ਸੇਮ ਥਿੰਗ ਉੱਥੇ ਆ। ਸੰਸਾਰ ਦੇ ਵਿੱਚ ਤਾਂ ਅਸੀਂ ਸੁੱਤੇ ਭਾਵੇਂ ਸਾਡੇ ਕੋਲ ਢੋਲ ਵਜਾ ਦਿਓ ਸਾਨੂੰ ਪਤਾ ਲੱਗ ਜਾਂਦਾ, ਪਰ ਜਿਹੜਾ ਖੁਦਾ ਦੀ ਨੀਂਦ ਸੁੱਤਾ ਹੈ ਨਾ, ਉਹਦੇ ਕੋਲੇ ਭਾਵੇਂ ਢੋਲ ਨਗਾੜੇ, ਭਾਵੇਂ ਉਹਦਾ ਕੰਨ ਫੜ ਕੇ ਉਹਦੇ 'ਚ ਫੂਕਾਂ ਮਾਰੀ ਚੱਲੋ, ਉਹਨੂੰ ਪਤਾ ਨਹੀਂ ਲੱਗਦਾ। ਸੋ ਉਹਦੇ ਕੋਲ ਗਿਆਨ ਬੁੱਧ ਹੈ ਨਹੀਂ, ਇੰਨੀ ਸਮਝ ਉਹਨਾਂ ਨੂੰ ਹੈ ਨਹੀਂ ਕਿ ਉਹ ਆਉਣ ਅਤੇ ਆਪਣੇ ਪਰਿਵਾਰ ਦੀ ਹਿਫਾਜ਼ਤ ਲਈ ਕੁਝ ਕਰ ਸਕਣ। ਸੋ ਮਰਿਆਂ ਨੂੰ ਪੂਜਣਾ ਗਲਤ ਹੈ, ਉਹਨਾਂ ਨੂੰ ਖਾਣਾ ਦੇਣਾ ਗਲਤ ਹੈ, ਉਹਨਾਂ ਦੀ ਆਤਮਾ ਨਾਲ ਗੱਲਾਂ ਕਰਨੀਆਂ ਗਲਤ ਆ, ਸੁਪਨੇ ਦੇ ਦੁਆਰਾ ਉਹ ਜੋ ਆਉਂਦੇ ਨੇ ਉਹ ਗਲਤ ਹੈ, ਉਹ ਨਹੀਂ ਆਉਂਦੇ। ਇਹ ਸਭ ਚੀਜ਼ਾਂ ਵਹਿਮ ਨੇ, ਭਰਮ ਨੇ, ਬੁਰਾਈ ਆ, ਪਾਪ ਆ, ਹਨੇਰਾ ਆ, ਅੰਧਘੋਰ ਆ, ਅੰਧ ਵਿਸ਼ਵਾਸ ਆ। ਇਹ ਸਭ ਦੇ ਵਿੱਚੋਂ ਅਸੀਂ ਨਿਕਲਣਾ ਹੈ। ਸੋ ਕਹਿੰਦਾ ਜਿਹੜਾ ਕੰਮ ਤੇਰੇ ਹੱਥ ਲੱਗਦਾ ਉਹਨੂੰ ਜ਼ੋਰ ਨਾਲ ਕਰ, ਕਿਉਂ ਜੋ ਪਤਾਲ ਵਿੱਚ ਜਿੱਥੇ ਤੂੰ ਜਾਂਦਾ ਉੱਥੇ ਕੰਮ ਨਹੀਂ। ਇਸ ਪੂਰੇ ਹੀ ਦਿਨ 'ਚ ਅਸੀਂ ਸਿੱਖ ਲਿਆ ਕਿ ਮੁਰਦਿਆਂ ਦਾ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਨਾ, ਇੱਕ ਕੇਲਾ ਹੈ ਸਾਡੇ ਕੋਲ, ਅਸੀਂ ਜਦੋਂ ਉਹਨੂੰ ਖਾ ਲਿਆ ਨਾ, ਉਹ ਇੱਕਦਮ ਖਤਮ ਆ ਸੰਸਾਰ 'ਚ। ਨਾ ਤਾਂ ਉਹੀ ਕੇਲਾ ਦੁਬਾਰਾ ਦਰਖਤ 'ਤੇ ਲੱਗ ਸਕਦਾ, ਨਾ ਉਹੀ ਸਾਡੇ ਮੂੰਹ 'ਚੋਂ ਨਿਕਲ ਕੇ ਫਿਰ ਕਿਉਂ ਫਿਰ ਤੋਂ ਉਸੇ ਤਰੀਕੇ ਨਾਲ ਪੈਕ ਹੋ ਸਕਦਾ, ਨਾ ਹੁਣ ਉਹ ਸਾਡੇ ਤੋਂ ਬਿਨਾਂ ਕਿਸੇ ਹੋਰ ਨੂੰ ਫਾਇਦਾ ਦੇ ਸਕਦਾ, ਅਤੇ ਨਾ ਹੁਣ ਚਾਹ ਕੇ ਵੀ ਅਸੀਂ ਉਹਨੂੰ ਬਣਾ ਸਕਦੇ ਹਾਂ, ਦੁਬਾਰਾ ਉਸੇ ਨੂੰ ਹੀ ਪੈਦਾ ਕਰ ਸਕਦੇ ਹਾਂ। ਉਸੇ ਤਰ੍ਹਾਂ ਇੱਕ ਇਨਸਾਨ ਖਾਧੇ ਹੋਏ ਕੇਲੇ ਦੇ ਨਿਆਈਂ ਆ, ਜਿਹੜਾ ਪੂਰੇ ਤਰੀਕੇ ਨਾਲ ਦੁਨੀਆ 'ਚੋਂ ਖਤਮ ਹੋ ਚੁੱਕਾ। ਹੁਣ ਉਹ ਦੁਨੀਆ 'ਚ ਕਿਸੇ ਦੂਜੇ ਬੰਦੇ ਦੇ ਕੰਮ ਨਹੀਂ ਆ ਸਕਦਾ, ਦੂਜੇ ਬੰਦੇ ਦਾ ਢਿੱਡ ਨਹੀਂ ਭਰ ਸਕਦਾ, ਦੂਜੇ ਬੰਦੇ ਦਾ ਖਿਆਲ ਨਹੀਂ ਰੱਖ ਸਕਦਾ, ਦੂਜੇ ਬੰਦੇ ਦੀ ਜ਼ਰੂਰਤ ਨਹੀਂ ਪੂਰੀ ਕਰ ਸਕਦਾ। ਉਹ ਪੂਰੇ ਤਰੀਕੇ ਨਾਲ ਖਤਮ ਹੈ। ਸੋ ਇਸ ਆਇਤ 'ਚੋਂ, ਇਹਨਾਂ ਪੂਰੇ ਦਿਨ ਦੇ ਵਚਨਾਂ ਤੋਂ ਅਸੀਂ ਇਹ ਸਿੱਖਿਆ ਕਿ ਜਦੋਂ ਅਸੀਂ ਮਰ ਗਏ ਨਾ, ਇਹ ਨਹੀਂ ਹੈਗਾ ਵੀ ਪਤਾਲ 'ਚ ਜਾ ਕੇ ਤੌਬਾ ਕਰ ਲਾਂਗੇ, ਸਿੰਘਾਸਨ ਤੇ ਸਾਹਮਣੇ ਖੜ੍ਹ ਕੇ ਪੈਰ ਫੜ ਲਾਂਗੇ ਪ੍ਰਭੂ ਦੇ, ਜਾਂ ਕੋਈ ਨਹੀਂ ਸਾਡੇ ਮਾਂ-ਬਾਪ ਸਾਡੇ ਲਈ ਦੁਆਵਾਂ ਕਰਦੇ ਰਹਿਣਗੇ, ਹਰ ਸਾਲ ਸਾਡੀ ਸ਼ਾਂਤੀ ਲਈ ਪਾਠ ਪੂਜਾ ਹੁੰਦੀ ਰਹੂਗੀ, ਤਾਂ ਕੋਈ ਗੱਲ ਨਹੀਂ, ਪਰਮੇਸ਼ਰ ਉਹਨਾਂ ਦੀਆਂ ਪੂਜਾ ਦੁਆਵਾਂ ਨੂੰ ਸੁਣ ਕੇ ਮੈਨੂੰ ਨਰਕ ਤੋਂ ਸਵਰਗ 'ਚ ਲੈ ਜਾਏਗਾ। ਸੋ ਅਗਰ ਅਸੀਂ ਜਿਉਂਦੇ ਹਾਂ ਨਾ, ਤਾਂ ਜਿਉਂਦੀ ਜਾਨ ਤੇ ਆਪਣੀ ਜ਼ਿੰਦਗੀ ਨੂੰ ਸੁਧਾਰ ਲਓ। ਐਸੇ ਕੰਮ ਕਰੋ ਕਿ ਜਿੱਦੇ ਅਸੀਂ ਮਰੀਏ ਸਾਡੇ ਪੁਰਖਿਆਂ ਨੂੰ ਸਾਡੇ ਲਈ ਦੁਆਵਾਂ ਕਰਨ ਦੀ ਲੋੜ ਨਾ ਪਵੇ। ਅਸੀਂ ਆਪ ਹੀ ਆਪਣੇ ਜੀਵਨ 'ਚ ਇੰਨੇ ਕੁ ਧਰਮੀ ਅਤੇ ਪਵਿੱਤਰ ਹੋ ਕੇ ਮਰੀਏ ਕਿ ਅਸੀਂ ਜਿਉਂਦਿਆਂ ਦੇ ਵਿੱਚ ਗਿਣੇ ਜ਼ਰੂਰ ਜਾਈਏ। ਹਾਲੇਲੂਇਆ। ਸੋ ਜਦੋਂ ਤੱਕ ਜਿਉਂਦੇ ਆਪਣੀ ਜ਼ਿੰਦਗੀ ਦਾ ਅੱਛਾ ਚਾਲ ਚੱਲਣ ਰੱਖੋ, ਕਿਉਂਕਿ ਜਿੱਦੇ ਮਰ ਗਏ ਜੀਵਨ ਦੀ ਪੋਥੀ ਬੰਦ ਆ।
ਉਦੋਂ ਬਾਅਦ 'ਚ ਸਾਡੇ ਘਰ ਦੇ ਭਾਵੇਂ ਕਿਰਿਆ ਕਰਨ, ਭਾਵੇਂ ਪਾਠ ਕਰਨ, ਭਾਵੇਂ ਸਾਤਾ ਕਰਨ, ਭਾਵੇਂ ਚੌਦਵਾਂ ਕਰਨ, ਜੋ ਮਰਜ਼ੀ ਕਰਨ, ਉਹਦਾ ਲੇਖਾ ਸਾਡੇ ਕੋਲੇ ਕੁਛ ਨਹੀਂ ਮਿਲਣਾ, ਸਾਨੂੰ ਕੁਛ ਨਹੀਂ ਮਿਲਣਾ। ਇੱਕ ਬੰਦਾ ਨਾ ਲਾਵਾਰਿਸ ਮਰ ਗਿਆ ਤਾਂ ਇਹ ਥੋੜ੍ਹੀ ਆ ਵੀ ਉਹਦੇ ਘਰਦਿਆਂ ਨੇ ਉਹਦੀ ਕਿਰਿਆ ਨਹੀਂ ਕਰਾਈ ਤੇ ਉਹਦੀ ਆਤਮਾ ਭਟਕਦੀ ਫਿਰਦੀ ਆ। ਪਰਮੇਸ਼ਰ ਸਾਡੀਆਂ ਸੰਸਾਰਿਕ ਕੀ ਕਹਿ ਸਕਦੇ ਹਾਂ ਰੀਤੀ ਰਸਮਾਂ ਦੇ ਉੱਤੇ ਡਿਪੈਂਡ ਨਹੀਂ ਹੈਗਾ ਕਿ ਕੋਈ ਬੰਦਾ ਕਿਰਿਆ ਕਰੂਗਾ ਤੇ ਮੈਂ ਆਤਮਾ ਨੂੰ ਫੜੂੰਗਾ, ਨਹੀਂ ਤਾਂ ਆਤਮਾ ਭਟਕਦੀ ਫਿਰੂਗੀ। ਉਹ ਪਰਮੇਸ਼ਰ ਹੀ ਕਾਹਦਾ ਹੋਇਆ ਜਿਹੜਾ ਮਨੁੱਖਾਂ ਤੋਂ ਹੁਕਮ ਮੰਗੇ ਵੀ ਸੱਤਾਂ ਦਿਨਾਂ ਬਾਅਦ ਕਿਰਿਆ ਕਰੋ ਤੇ ਤੁਸੀਂ ਕਰੋਗੇ ਤਾਂ ਮੈਂ ਫੜ ਸਕਦਾ, ਨਹੀਂ ਤਾਂ ਮੈਥੋਂ ਨਹੀਂ ਫੜਿਆ ਜਾਣਾ। ਮੈਂ ਕਾਹਦਾ ਪਰਮੇਸ਼ਰ ਆ, ਕਿਰਿਆ ਤਾਂ ਤੁਹਾਡੇ ਹੱਥ 'ਚ ਆ। ਖੁਦਾ ਕਿਸੇ ਦੇ ਸ਼ਬਦਾਂ ਦਾ, ਕਿਸੇ ਦੀ ਕਿਰਿਆ ਦਾ ਮੁਹਤਾਜ ਨਹੀਂ ਹੈਗਾ। ਜਿਸ ਦਿਨ ਸਰੀਰ 'ਚੋਂ ਆਤਮਾ ਨਿਕਲੀ, ਖੁਦਾ ਕੋਲੇ ਮਹਿਫੂਜ਼ ਆ, ਕੋਈ ਕਿਰਿਆ ਕਰੇ ਨਾ ਕਰੇ, ਨੋ ਪ੍ਰੋਬਲਮ, ਨੋ ਦੁਵਿਧਾ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ। ਇਸ ਕਰਕੇ ਮਰਿਆਂ ਹੋਇਆਂ ਦਾ ਖਿਆਲ ਹੁਣ ਪੂਰੇ ਤਰੀਕੇ ਨਾਲ ਮਿਟਾ ਦਿਓ, ਕਿਉਂਕਿ ਉਹ ਖੁਦਾ ਦੇ ਹੱਥ 'ਚ ਨੇ ਅਤੇ ਪਰਮੇਸ਼ਰ ਦੇ ਹੱਥ 'ਚੋਂ ਮਹਿਫੂਜ਼ ਵੀ ਹੈਗੇ ਨੇ। ਚਿੰਤਾ ਕਰੋ ਆਪਣੀ, ਜਿਹੜੇ ਅਸੀਂ ਜਿਉਂਦੇ ਹਾਂ। ਦੇਖੋ, ਜਦੋਂ ਮਸੀਹ ਯਿਸੂ ਨੂੰ ਕਰੂਸ 'ਤੇ ਲੈ ਕੇ ਜਾਇਆ ਜਾ ਰਿਹਾ ਸੀ, ਉਸ ਵੇਲੇ ਬਹੁਤ ਸਾਰੇ ਲੋਕ ਉਹਨੂੰ ਵੇਖ ਕੇ ਰੋ ਰਹੇ ਸੀਗੇ ਔਰ ਉਹਨੂੰ ਕਹਿੰਦਾ, ਉਹ ਪਰਮੇਸ਼ਰ ਦੇ ਪੁੱਤਰ ਨੇ ਉਹਨਾਂ ਨੂੰ ਕੀ ਕਿਹਾ? ਕਹਿੰਦਾ, ਮੇਰੇ ਲਈ ਨਾ ਰੋਵੋ, ਕਿਉਂਕਿ ਮੈਂ ਤਾਂ ਜਿੱਥੇ ਚੱਲਿਆ ਉੱਥੋਂ ਤਾਂ ਮੈਂ ਮੁੜ ਆਵਾਂਗਾ, ਪਰ ਰੋਵੋ ਤੁਸੀਂ ਆਪਣੇ ਲਈ ਤੇ ਆਪਣੇ ਬੱਚਿਆਂ ਲਈ, ਕਿਉਂਕਿ ਜਿਹੜੇ ਰਾਹ 'ਤੇ ਕਹਿੰਦਾ ਇਹ ਹੈਗੇ ਆ ਨਾ, ਕਹਿੰਦਾ ਇਹ ਰਾਹ ਇਹਨਾਂ ਨੂੰ ਸਦਾ ਦੀ ਮੌਤ ਵੱਲ ਲੈ ਜਾਏਗਾ। ਇਸ ਕਰਕੇ ਜਿਹੜੇ ਚਲੇ ਗਏ ਉਹਨਾਂ ਨੂੰ ਰੋਣਾ ਛੱਡ ਕੇ ਜਿਹੜੇ ਜਿਉਂਦੇ ਜਾਗਦੇ ਬੈਠੇ ਨੇ ਇਹਨਾਂ ਦੀ ਫਿਕਰ ਕਰ ਲਓ, ਕਿਉਂਕਿ ਜਿਹੜੇ ਰਾਹ 'ਤੇ ਇਹ ਤੁਰੇ ਫਿਰਦੇ ਨੇ ਨਾ, ਇਹਨਾਂ ਦੇ ਪੱਲੇ ਸਦਾ ਦਾ ਰੋਣਾ ਪੈ ਜਾਣਾ ਹੈ। ਜਿੱਥੇ ਰੋਣਾ ਤੇ ਕਚੀਚੀਆਂ ਵੱਟਣਾ ਹੋਵੇਗਾ ਨਾ, ਇਹ ਉੱਥੇ ਸਿੱਟੇ ਜਾਣਗੇ ਤੇ ਉੱਥੇ ਦੰਦ ਪੀਹਣ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ। ਅਸੀਂ ਕਚੀਚੀਆਂ ਹੀ ਵੱਟ ਸਕਦੇ ਹਾਂ, ਪ੍ਰਭੂ ਨੇ ਆਹ ਕੀ ਕਰਤਾ, ਪ੍ਰਭੂ ਬਖਸ਼ ਦੇ, ਸ਼ਮਾ ਕਰ ਦੇ। ਉੱਥੇ ਸ਼ਮਾ ਕਰਨ ਦਾ ਕੋਈ ਫਾਇਦਾ ਨਹੀਂ। ਇੱਥੇ ਹੀ ਪਾਪਾਂ ਦੀ ਤੌਬਾ ਕਰ ਲਓ ਤਾਂ ਜੋ ਅਸੀਂ ਬਚਾ ਲਏ ਜਾਈਏ। ਹਾਲੇਲੂਇਆ। ਖੁਦਾ ਦੇ ਹਜ਼ੂਰ ਝੁਕੋ, ਨਮਰ ਹੋ ਜਾਓ, ਉਸ ਪਰਮੇਸ਼ਰ ਦੇ ਅਧੀਨ ਹੋ ਜਾਓ। ਖੁਦਾ ਤੋਂ ਆਪਣੇ ਦੁਹਾਈ ਦੀ ਪੁਕਾਰ ਕਰੋ, ਪਰਮੇਸ਼ਰ ਤੋਂ ਮਦਦ ਲਈ ਪੁਕਾਰੋ। ਉਹ ਪਰਮੇਸ਼ਰ ਜਿਹੜਾ ਮਹਾਨ ਆ, ਦਇਆਵਾਨ ਆ, ਕਿਰਪਾ ਕਰਨ ਵਾਲਾ, ਉਹ ਆਪਣੀ ਵੱਡੀ ਅਤੇ ਅਪਾਰ ਕਿਰਪਾ ਦੇ ਨਾਲ ਸਾਨੂੰ ਸੰਭਾਲੇਗਾ, ਸਾਡੀ ਮਦਦ ਕਰੇਗਾ, ਸਹਾਇਤਾ ਕਰੇਗਾ ਔਰ ਉਹ ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡੇਗਾ। ਹਾਲੇਲੂਇਆ। ਮੈਂ ਉਮੀਦ ਕਰਦੀ ਹਾਂ ਅੱਜ ਦਾ ਇਹ ਵਚਨ ਤੁਹਾਨੂੰ ਬਹੁਤ ਅੱਛੇ ਤਰੀਕੇ ਨਾਲ ਸਮਝ ਆਇਆ ਹੋਵੇਗਾ ਕਿ ਅਸੀਂ ਸੰਸਾਰ ਦੇ ਅੰਧ ਵਿਸ਼ਵਾਸ, ਰੀਤੀ ਰਿਵਾਜਾਂ ਅਤੇ ਝੂਠੀ ਸਿੱਖਿਆ ਦਾ ਪਿੱਛਾ ਨਹੀਂ ਕਰਨਾ। ਸਾਡਾ ਪਰਮੇਸ਼ਰ ਸਾਡੇ ਜਿਉਂਦਿਆਂ ਦਾ ਤੇ ਮਰ ਮਰਿਆਂ ਹੋਇਆਂ ਦਾ ਸਾਰਾ ਪ੍ਰਬੰਧ ਆਪਣੇ ਆਪ ਹੀ ਕਰ ਲੇਗਾ ਬਿਨਾਂ ਸਾਡੇ ਕਹਿਆਂ, ਕਿਉਂਕਿ ਅਸੀਂ ਥੋੜ੍ਹੇ ਦਿਨ ਪਹਿਲਾਂ ਜਾਣਿਆ ਸੀ ਕਿ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਖੁਦਾ ਸਾਡੇ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਅਤੇ ਬਿਨਾਂ ਸੋਚਿਆਂ ਹੀ ਦੇ ਦਿੰਦਾ ਹੈ। ਉਸੇ ਤਰ੍ਹਾਂ ਸੰਸਾਰ ਦੇ ਐਸੇ ਕਰੋੜਾਂ ਹੀ ਪ੍ਰਬੰਧ ਨੇ ਜਿਹੜੇ ਖੁਦਾ ਮਨੁੱਖ ਦੇ ਸੋਚਣ, ਸਮਝਣ ਅਤੇ ਜਾਣਨ ਤੋਂ ਪਹਿਲਾਂ ਕਰ ਦਿੰਦਾ ਹੈ। ਉਸ ਤਰ੍ਹਾਂ ਬੇਫਿਕਰ ਰਹੋ, ਚਿੰਤਾ ਨਾ ਕਰੋ, ਸਭ ਖੁਦਾ ਵਿੱਚ ਬਲੈਸ ਆ, ਸਭ ਸੁਪਰ ਬਲੈਸ ਨੇ, ਸਭ ਦੇ ਸਭ ਖੁਦਾ 'ਚ ਸ਼ਾਂਤੀਮਈ ਨੇ। ਚਿੰਤਾ ਕਰੋ ਆਪਣੀਆਂ ਜ਼ਿੰਦਗੀਆਂ ਦੀ ਕਿ ਅਸੀਂ ਕਿਹੜੇ ਰਾਹ 'ਤੇ ਹਾਂ। ਜਿਸ ਦਿਨ ਅਸੀਂ ਮਰੀਏ, ਅਸੀਂ ਪੌਲਸ ਦੀ ਤਰ੍ਹਾਂ ਅੱਛੀ ਲੜਾਈ ਲੜ ਚੁੱਕੇ ਹੋਈਏ ਜਾਂ ਹਾਰ ਚੁੱਕੇ ਹੋਈਏ। ਹਾਰਨਾ ਨਹੀਂ ਪਰ ਜਿੱਤਣਾ ਆ। ਇਸ ਲਈ ਆਪਣੀਆਂ ਜ਼ਿੰਦਗੀਆਂ ਲਈ ਫਿਕਰਮੰਦ ਹੋਵੋ, ਖੁਦ ਦਾ ਬਚਾਅ ਕਰੋ ਤੇ ਆਪਣੇ ਰਹਿੰਦੇ ਜਿਉਂਦਿਆਂ ਦਾ, ਕਿਉਂਕਿ ਜਿਹੜੇ ਜਿਉਂਦੇ ਨੇ ਦੁਆ ਉਹਨਾਂ ਲਈ ਕਰਨ ਦੀ ਜ਼ਰੂਰਤ ਆ, ਮਰਿਆਂ ਲਈ ਨਹੀਂ।
ਅੱਜ ਮਾਂ-ਬਾਪ ਜਿਉਂਦੇ ਫਿਰਦੇ ਨੇ, ਕੋਈ ਉਹਨੂੰ ਪਾਣੀ ਨਹੀਂ ਪੁੱਛਦਾ। ਮਰਿਆ ਤੋਂ ਬਾਅਦ ਉਹੀ ਸੱਤ ਪਕਵਾਨ ਪਕਾ ਕੇ ਉਹਦੇ ਸਾਹਮਣੇ ਰੱਖ ਦੇਵੇ, ਉਹਦੀ ਆਤਮਾ ਆ ਕੇ ਖਾ ਲੇ। ਜਦੋਂ ਉਹ ਖਾਣ ਦੇ ਯੋਗ ਸੀ, ਉਦੋਂ ਤਾਂ ਅਸੀਂ ਉਹਨੂੰ ਚੱਜ ਨਾਲ ਦੇ ਨਾ ਸਕੇ, ਔਰ ਅੱਜ ਮਰਿਆਂ ਤੋਂ ਸਾਨੂੰ ਉਹਦੇ ਤੇ ਤਰਸ ਆਉਂਦਾ ਪਿਆ ਆ। ਜੇ ਆਪਣੇ ਮਾਂ-ਬਾਪ ਦੇ ਲਈ ਪਿਆਰ ਦਿਖਾਉਣਾ ਹੈ ਨਾ, ਅੱਜ ਹੀ ਦਿਖਾ ਲਓ। ਕੱਪੜੇ ਦੇਣੇ ਆ ਨਾ, ਅੱਜ ਹੀ ਦੇ ਲਓ, ਕਿਉਂਕਿ ਅੱਜ ਉਹ ਪਾ ਵੀ ਸਕਦੇ ਨੇ ਤੇ ਖਾ ਵੀ ਸਕਦੇ ਨੇ। ਤੇ ਜਿੱਦੇ ਉਹਨਾਂ ਦਾ ਭੋਜਨ ਕੁੱਤੇ ਖਾਣਗੇ ਤੇ ਉਹਨਾਂ ਦੇ ਵਸਤਰ ਕੋਈ ਹੋਰ ਪਹਿਨੇਗਾ, ਉਸ ਦਿਨ ਪਿਆਰ ਦਿਖਾਉਣ ਦੀ ਲੋੜ ਨਹੀਂ ਹੈ, ਕਿਉਂਕਿ ਨਾ ਤਾਂ ਉਹ ਪਿਆਰ ਉਹਨਾਂ ਨੂੰ ਮਿਲਣਾ ਹੈ ਤੇ ਨਾ ਹੀ ਉਹਦਾ ਕੋਈ ਫਾਇਦਾ ਹੈ। ਇਸ ਲਈ ਜਿਉਂਦਿਆਂ ਦੀ ਇੱਜ਼ਤ ਕਰ ਲਓ, ਕਦਰ ਕਰ ਲਓ, ਖਾਣਾ ਦੇ ਦਿਓ, ਕੱਪੜੇ ਦੇ ਦਿਓ, ਸੰਭਾਲ ਲਓ, ਪ੍ਰੇਰਾਂ ਕਰ ਲਓ ਉਹਨਾਂ ਲਈ, ਜੋ ਮਰਜ਼ੀ ਕਰੋ ਖੁਦਾ ਦੇ ਹਜ਼ੂਰ ਕਬੂਲ ਆ। ਪਰ ਮਰਿਆਂ ਹੋਇਆਂ ਲਈ ਜੋ ਮਰਜ਼ੀ ਕਰੀ ਜਾਓ, ਸਭ ਵਿਅਰਥ ਆ, ਵੇਸਟ ਆ ਤੇ ਅੰਧ ਵਿਸ਼ਵਾਸ ਆ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੇ ਪੂਰੇ ਹੀ ਦਿਨ ਦੀ ਕਿਰਪਾ ਲਈ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹੋਏ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾ। ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਰਹਿਮ ਦੇ ਖੁਦਾ ਪਿਤਾ, ਤੁਸੀਂ ਅਤ ਜਲਾਲੀ ਪਰਮੇਸ਼ਰ ਹੋ ਖੁਦਾ। ਤੁਸੀਂ ਸਾਡੀ ਪਨਾਹ, ਢਾਲ ਅਤੇ ਸਾਡਾ ਉੱਚਾ ਗੜ੍ਹ ਹੋ ਪ੍ਰਭੂ ਜੀ। ਤੁਸੀਂ ਸਾਡੇ ਲੁਕਣ ਦਾ ਥਾਂ ਤੇ ਸਾਡੇ ਛੁਪਣ ਦਾ ਗੜ੍ਹ ਹੋ ਮੇਰੇ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਤੁਹਾਡੇ ਖੰਭਾਂ ਹੇਠਾਂ ਪਨਾਹ ਲੈਂਦੇ ਪਿਆਰੇ ਖੁਦਾਵੰਦ ਆਪਣੇ ਆਪ ਨੂੰ, ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਆਪਣੇ ਪੂਰੇ ਹੀ ਪਰਿਵਾਰਾਂ ਦੀ ਸੱਚੀ ਸ਼ਾਂਤੀ ਦੇ ਲਈ ਖੁਦਾਵੰਦ ਅਸੀਂ ਸਭ ਦੇ ਸਭ ਮਿਲ ਕੇ ਤੁਹਾਡੇ ਹਜ਼ੂਰ ਦੁਆ ਕਰਦੇ ਹਾਂ ਪ੍ਰਭੂ ਜੀ। ਸਾਡੇ ਸਭ ਦੀਆਂ ਅੱਜ ਪੁਕਾਰਾਂ ਨੂੰ ਤੁਸੀਂ ਸੁਣ ਲੈਣਾ ਖੁਦਾ। ਤੁਸੀਂ ਕਲਾਮ ਦੇ ਵਿੱਚ ਕਿਹਾ ਕਿ ਯਹੋਵਾ ਉਸ ਮਨੁੱਖ ਤੋਂ ਕਦੇ ਪ੍ਰਸੰਨ ਨਹੀਂ ਹੁੰਦਾ ਜਿਹੜਾ ਆਪਣੇ ਘਰਾਣੇ ਦੇ ਲਈ ਫਿਕਰਮੰਦ ਨਹੀਂ ਹੁੰਦਾ। ਐ ਮਹਾਨ ਖੁਦਾ, ਅੱਜ ਅਸੀਂ ਜਿੰਨੇ ਵੀ ਲੋਕ ਹੈ ਪਿਤਾ ਇਸ ਵਚਨ ਪ੍ਰਾਰਥਨਾ ਨੂੰ ਸੁਣਦੇ ਹਾਂ, ਅੱਜ ਆਪਣੇ ਅਸੀਂ ਉਹਨਾਂ ਸਾਰੇ ਹੀ ਜਿਉਂਦੇ ਘਰਾਣੇ ਦੇ ਮੈਂਬਰਸ ਲਈ ਦੁਆ ਕਰਦੇ ਹਾਂ ਜੋ ਜੀਵਿਤ ਨੇ ਪਰ ਪਾਪ ਦੇ ਵਿੱਚ ਨੇ ਖੁਦਾਵੰਦ। ਅੱਜ ਸਾਡੇ ਘਰਾਣੇ ਵਿੱਚੋਂ ਹਰ ਤਰ੍ਹਾਂ ਦਾ ਪਾਪ ਨਿਕਲ ਜਾਵੇ ਪਿਤਾ ਪਰਮੇਸ਼ਰ, ਹਰ ਬਦੀ ਹਰ ਬੁਰਾਈ ਜਾਂਦੀ ਰਹੇ ਪਿਆਰੇ ਖੁਦਾ। ਇਹ ਲੋਕ ਆਪਣੀ ਜਿਉਂਦੀ ਜਾਨ ਤੇ ਪਰਮੇਸ਼ਰ ਦੇ ਵਿੱਚ ਜ਼ੋਰ ਫੜਨ ਅਤੇ ਅੱਛੇ ਕੰਮਾਂ ਨੂੰ ਕਰ ਸਕਣ, ਖੁਦਾ ਦੇ ਵਿੱਚ ਇੱਕ ਅੱਛੀ ਲੜਾਈ ਲੜਨ ਅਤੇ ਧਾਰਮਿਕਤਾ ਦੇ ਵਿੱਚ ਵਧਦੇ ਚਲੇ ਜਾਣ। ਜੋ ਲੋਕ ਅੰਧ ਵਿਸ਼ਵਾਸੀ ਨੇ, ਅੱਜ ਉਹਨਾਂ ਦੇ ਵਿੱਚੋਂ ਹਰ ਤਰ੍ਹਾਂ ਦਾ ਅੰਧ ਵਿਸ਼ਵਾਸ ਨਿਕਲ ਜੇ ਖੁਦਾ। ਅੱਜ ਤੁਹਾਡਾ ਪਾਕ ਵਚਨ ਇਹਨਾਂ ਦੀਆਂ ਅੱਖਾਂ ਨੂੰ ਇੱਕ ਸੱਚੀ ਰੋਸ਼ਨੀ ਦੇਵੇ ਪ੍ਰਭੂ ਜੀ। ਉਹ ਸੱਚੀ ਰੋਸ਼ਨੀ ਜੋ ਇਹਨਾਂ ਦੀਆਂ ਅੱਖਾਂ ਦਾ ਚਾਨਣ ਹੈ ਪਿਤਾ ਪਰਮੇਸ਼ਰ, ਅੱਜ ਇਹਨਾਂ ਦੀਆਂ ਅੱਖਾਂ ਤੋਂ ਸਾਰੇ ਹਨੇਰੇ ਅਤੇ ਭਾਰੇ ਪਰਦਿਆਂ ਨੂੰ ਉਠਾ ਦੇਵੇ। ਉਹ ਸੱਚੀ ਰੋਸ਼ਨੀ ਜੋ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਬੇਹੱਦ ਰੋਸ਼ਨ ਕਰੇ। ਉਹ ਸੱਚੀ ਰੋਸ਼ਨੀ ਪਿਤਾ ਜਿਨ੍ਹਾਂ ਦੀਆਂ ਜ਼ਿੰਦਗੀਆਂ ਵਿੱਚ ਇੱਕ ਵੱਡਾ ਅਦਭੁਤ ਉਜਾਲਾ ਲੈ ਕੇ ਆਵੇ। ਉਹ ਉਜਾਲਾ ਖੁਦਾ ਜਿਨ੍ਹਾਂ ਦੇ ਵਿੱਚੋਂ ਹਰ ਇੱਕ ਅੰਧ ਵਿਸ਼ਵਾਸ, ਬਦੀ, ਬੁਰਾਈ ਨੂੰ ਬਾਹਰ ਕੱਢ ਸੁੱਟੇ ਖੁਦਾ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਕਿਰਪਾ, ਸੱਚੀ ਸ਼ਾਂਤੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਘਰਾਂ ਪਰਿਵਾਰਾਂ ਦੇ ਉੱਤੇ ਠਹਿਰ ਜਾਵੇ ਮਹਾਨ ਖੁਦਾ। ਤੁਹਾਡਾ ਰੂਹ ਪਾਕ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ। ਹੁਣ ਤੋਂ ਲੈ ਕੇ ਸਦਾ ਤੱਕ ਮੇਰੇ ਪਿਆਰੇ ਪਰਮੇਸ਼ਰ ਖੁਦਾ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ, ਸੱਚੀ ਸ਼ਾਂਤੀ, ਤੁਹਾਡਾ ਰਹਿਮ, ਤੁਹਾਡਾ ਦਇਆ ਕਿਰਪਾ ਵਾਲਾ ਹੱਥ ਇਹਨਾਂ ਦੇ ਸਭ ਦੇ ਸਿਰ ਦੇ ਉੱਤੇ ਹੋਵੇ। ਐ ਮੇਰੇ ਜੀਵਤੇ ਪਰਮੇਸ਼ਰ ਪ੍ਰਭੂ ਜੀ, ਤੁਸੀਂ ਆਪਣੇ ਦੂਤਾਂ ਦੇ ਦੁਆਰਾ ਸਾਨੂੰ ਸਭ ਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ ਖੁਦਾ। ਅਸੀਂ ਕਦੇ ਵੀ ਖੁਦਾ ਦੇ ਰਾਜ ਤੋਂ ਵਾਂਝੇ ਨਾ ਰਹੀਏ, ਪਰਮੇਸ਼ਰ ਦੀ ਕਿਰਪਾ ਅਤੇ ਦਇਆ ਦੇ ਵਿੱਚ ਵਧਦੇ ਚਲੇ ਜਾਈਏ। ਤੁਹਾਡਾ ਗਿਆਨ ਸਾਡੇ ਅੰਦਰ ਰਾਜ ਕਰੇ ਖੁਦਾ, ਅਸੀਂ ਹਰ ਤਰ੍ਹਾਂ ਦੇ ਅੰਧ ਵਿਸ਼ਵਾਸ ਤੋਂ ਬਚੇ ਰਹੀਏ ਪ੍ਰਭੂ ਜੀ।
ਹਰ ਤਰ੍ਹਾਂ ਦਾ ਅੰਧ ਵਿਸ਼ਵਾਸ ਸਾਡੀਆਂ ਜ਼ਿੰਦਗੀਆਂ ਚੋਂ ਸਦਾ ਤੱਕ ਨਾਸ਼ ਹੋ ਜਾਵੇ ਪ੍ਰਭੂ ਜੀ, ਔਰ ਅਸੀਂ ਖੁਦਾ ਦੇ ਗਿਆਨ, ਉਹਦੀ ਸਮਝ ਬੁੱਧ ਵਿੱਚ ਅਤੇ ਉਹਦੇ ਡੀਲ ਡੌਲ ਦੇ ਵਿੱਚ ਵਧਦੇ ਚਲੇ ਜਾਈਏ। ਪਿਆਰੇ ਖੁਦਾ, ਆਤਮਿਕ ਬੁੱਧ ਅਤੇ ਗਿਆਨ ਸਾਡੇ ਸਭ ਦੇ ਅੰਦਰ ਹੋਵੇ। ਹਰ ਇੱਕ ਅੰਧ ਵਿਸ਼ਵਾਸ ਅਤੇ ਮੁਰਦਾਪਨ ਜ਼ਿੰਦਗੀਆਂ ਤੋਂ ਛੁੱਟ ਅਸੀਂ ਜੀਵਨ ਦੇ ਵੱਲ ਵਧੀਏ ਖੁਦਾਵੰਦ, ਅਤੇ ਜੀਵਤ ਪਰਮੇਸ਼ਰ ਤੋਂ ਮੰਗੀਏ ਅਤੇ ਉਸੇ ਤੋਂ ਹੀ ਆਸ ਰੱਖੀਏ, ਕਿਉਂ ਜੋ ਮੁਰਦਿਆਂ ਦਾ ਚੇਤਾ ਮਿਟ ਚੁੱਕਿਆ ਤੇ ਨਾ ਕੋਈ ਖਿਆਲ, ਨਾ ਸਮਝ, ਨਾ ਗਿਆਨ, ਨਾ ਬੁੱਧ ਹੈ, ਅਤੇ ਉਹ ਸਾਡੇ ਲਈ ਦੁਆ ਨਹੀਂ ਕਰ ਸਕਦੇ ਤੇ ਨਾ ਹੀ ਅਸੀਂ ਉਹਨਾਂ ਲਈ ਫਿਕਰਮੰਦ ਹੋਈਏ, ਕਿਉਂ ਜੋ ਮੁਰਦਿਆਂ ਤੇ ਜਿਉਂਦਿਆਂ ਦੀ ਫਿਕਰ ਕਰਨ ਵਾਲਾ ਪਰਮੇਸ਼ਰ ਆ। ਅੱਜ ਜਿੰਨੇ ਵੀ ਜਿਉਂਦੀ ਜਾਨ ਸਾਡੇ ਘਰਾਣੇ ਦੇ ਲੋਕ ਨੇ ਖੁਦਾ, ਹਰ ਇੱਕ ਨੂੰ ਬਚਾ ਲਓ, ਬਖਸ਼ ਲਓ ਪਿਤਾ। ਹਰ ਇੱਕ ਪਾਪ, ਹਰ ਬਦੀ, ਹਰ ਬੁਰਾਈ, ਹਰ ਨਸ਼ੇ, ਹਰ ਗਲਤ ਸੰਗਤੀ ਤੋਂ ਆਜ਼ਾਦ ਕਰਨਾ ਖੁਦਾਵੰਦ। ਤੁਹਾਡਾ ਰੂਹ ਪਾਕ ਅੱਜ ਹਰ ਘਰ ਦੇ ਵਿੱਚ ਉਤਰੇ ਖੁਦਾ, ਹਰ ਅਸ਼ੁੱਧੀ, ਹਰ ਹਨੇਰੇ ਨੂੰ ਬਾਹਰ ਕੱਢੇ, ਹਰ ਜਾਦੂ ਟੂਣੇ ਨੂੰ ਤੋੜ ਦੇਵੇ ਪਿਤਾ ਪਰਮੇਸ਼ਰ। ਅੱਜ ਇਹਨਾਂ ਦੇ ਘਰਾਂ ਵਿੱਚੋਂ ਸਾਰੇ ਹੀ ਬੰਧਨ ਅਤੇ ਬੁਰਾਈਆਂ ਯਿਸੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਣ। ਪੂਰੇ ਹੀ ਘਰਾਂ ਦੇ ਵਿੱਚ ਤੁਹਾਡੀ ਕਿਰਪਾ ਨੂੰ ਰਿਲੀਜ਼ ਕਰਦੇ ਖੁਦਾ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਪਿਤਾ ਪਰਮੇਸ਼ਰ ਰੋਜ਼ ਦਿਹਾੜੇ ਨਾਲ ਵਚਨ ਪ੍ਰਾਰਥਨਾ ਨੂੰ ਸੁਣਿਆ ਤੇ ਬਹੁਤੇ ਲੋਕਾਂ ਤੱਕ ਸ਼ੇਅਰ ਕੀਤਾ। ਜੋ ਵੀ ਲੋਕ ਤੁਹਾਡੇ ਸੁਸਮਾਚਾਰ ਨੂੰ ਫੈਲਾ ਰਹੇ ਨੇ ਖੁਦਾਵੰਦ, ਇਹਨਾਂ ਦੇ ਹੱਥ ਯਿਸੂ ਨਾਮ ਦੇ ਵਿੱਚ ਮੁਬਾਰਕ ਹੋ ਜਾਣ। ਇਹ ਜਿੰਨੇ ਵੀ ਲੋਕਾਂ ਤੱਕ ਤੁਹਾਡੇ ਸੁਸਮਾਚਾਰ ਨੂੰ ਪਹੁੰਚਾਉਣ ਪਿਤਾ, ਉਹ ਲੋਕ ਤੁਹਾਡੇ ਰਾਜ ਵਿੱਚ ਵਧਣ ਅਤੇ ਅੰਧ ਵਿਸ਼ਵਾਸ ਅਤੇ ਅੰਧਘੋਰ ਤੋਂ ਬਚਾ ਲਏ ਜਾਣ। ਜੋ ਭੈਣ ਭਾਈ ਲਗਾਤਾਰ ਫਾਸਟਿੰਗ ਪ੍ਰੇਅਰ ਵਿੱਚ ਬਣੇ ਹੋਏ ਨੇ, ਹਰ ਇੱਕ ਦਾ ਫਾਸਟਿੰਗ ਕਰਨਾ ਤੁਹਾਡੇ ਹਜ਼ੂਰ ਕਬੂਲ ਕੀਤਾ ਜਾਵੇ ਖੁਦਾ। ਸਾਡੀ ਫਾਸਟਿੰਗ ਨੂੰ ਖੁਦਾਵੰਦ ਤੇ ਅਸੀਂ ਕਬੂਲ ਕਰਨਾ ਪਿਤਾ, ਸਾਡੇ ਸਾਰੇ ਹੀ ਬੰਧਨਾਂ ਨੂੰ ਤੋੜ ਦੇਣਾ ਪ੍ਰਭੂ ਜੀ। ਦੁਆ ਕਰਦੇ ਖੁਦਾ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜੋ ਆਪਣੀ ਦਾਨ, ਆਪਣੀ ਆਫਰਿੰਗ ਤੁਹਾਡੇ ਹਜ਼ੂਰ ਭੇਜਦੇ ਨੇ ਖੁਦਾ। ਇਹਨਾਂ ਦਾ ਬੀਜਣਾ ਇਹਨਾਂ ਦੇ ਲਈ ਹੱਦ ਬੁੱਧ ਕਰਕੇ ਵੱਢਣਾ ਹੋਵੇ ਖੁਦਾਵੰਦ, ਹਜ਼ਾਰ ਗੁਣਾ ਪ੍ਰਤੀਫਲ ਮਿਲੇ, ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ, ਤੁਹਾਡੀ ਸੱਚੀ ਸਹਾਇਤਾ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕੀਤੀ ਜਾਵੇ। ਪੂਰੇ ਘਰਾਂ ਵਿੱਚ ਤੁਹਾਡੀ ਸੱਚੀ ਸ਼ਾਂਤੀ ਨੂੰ ਰਿਲੀਜ਼ ਕਰਦੇ ਪਿਆਰੇ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪ੍ਰਭੂ ਜੀ। ਜਦ ਤੁਹਾਡੇ ਨਬੀਆਂ ਨੇ ਜਲ ਅਤੇ ਤੇਲ ਦੇ ਉੱਤੇ ਬਰਕਤ ਮੰਗੀ, ਉਹ ਪਾਣੀ ਤੇ ਤੇਲ ਬਰਕਤ ਵਾਲਾ ਹੋ ਗਿਆ ਖੁਦਾਵੰਦ। ਅੱਜ ਇਹ ਬਰਕਤ ਵਾਲਾ ਮਸਹ ਕੀਤਾ ਹੋਇਆ ਨਵੇਂ ਨੇਮ ਦਾ ਪਾਕ ਪਵਿੱਤਰ ਲਹੂ ਇਹਨਾਂ ਘਰਾਂ ਪਰਿਵਾਰਾਂ ਦੇ ਸ਼ਿਫਾ, ਛੁਟਕਾਰੇ, ਆਜ਼ਾਦੀ ਦਾ ਕਾਰਨ ਬਣੇ। ਹਰ ਬੰਧਨ, ਹਰ ਬੁਰਾਈ, ਹਰ ਰੋਗ, ਹਰ ਬਿਪਤਾ ਵਬਾ ਬਿਮਾਰੀ ਤੋਂ ਬਚਾਵੇ ਖੁਦਾ। ਸਾਰੇ ਹੀ ਰੋਗ ਬਿਮਾਰੀਆਂ ਇਸ ਪਾਕ ਲਹੂ ਦੇ ਵਸੀਲੇ ਦੂਰ ਕੀਤੇ ਜਾਣ, ਹਰ ਜਾਦੂ ਟੋਣਾ ਤੋੜ ਦਿੱਤਾ ਜਾਵੇ, ਸੱਚੀ ਸਹਾਇਤਾ ਸਵਰਗ ਰਾਜ ਚੋਂ ਭੇਜੀ ਜਾਵੇ। ਤੁਹਾਡੀ ਦਇਆ ਕਿਰਪਾ ਇਹਨਾਂ ਘਰਾਂ ਦੇ ਉੱਤੇ ਹੋਵੇ ਪਿਆਰੇ ਖੁਦਾ। ਪੂਰੇ ਘਰਾਂ ਵਿੱਚ ਤੁਹਾਡੀ ਸਾਮਰਥ, ਤੁਹਾਡੇ ਗਿਆਨ, ਬੁੱਧ, ਸਮਝ ਨੂੰ ਰਿਲੀਜ਼ ਕਰਦੇ ਹਾਂ। ਸੱਚੀ ਸ਼ਾਂਤੀ ਨੂੰ ਮੰਗਦੇ ਪਰਮੇਸ਼ਰ ਪ੍ਰਭੂ, ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।